ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਗਤੀ, ਦੂਰੀ ਤੇ ਸਮਾਂ ਦਾ ਜਿਹੜਾ ਪਰੈਕਟਿਸ ਸੈੱਟ ਇੱਕ ਸ਼ੁਰੂ ਕੀਤਾ ਸੀ, ਉਹਦੇ ਦਸ ਸਵਾਲ ਕਰ ਲਏ ਸੀ, ਤਾਂ ਗਿਆਰਾਂ ਨੰਬਰ ਸਵਾਲ ਆਪਾਂ ਬੇਟਾ ਕਰਨ ਲੱਗੇ ਆਂ। ਕੀ ਕਹਿੰਦਾ, ਧਿਆਨ ਨਾਲ ਪੜੋ। ਇੱਕ ਰੇਲ ਗੱਡੀ ਨਵੀਂ ਦਿੱਲੀ ਤੋਂ ਦਸ ਵੱਜ ਕੇ ਪੰਜਾਹ ਮਿੰਟ ਤੇ ਸਵੇਰੇ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲਦੀ ਹੈ। ਰੇਲ ਗੱਡੀ ਇੱਕ ਸੌ ਵੀਹ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਕਿੰਨੇ ਵਜੇ ਆਪਣੀ ਮੰਜ਼ਿਲ ਤੇ ਪਹੁੰਚੇਗੀ? ਠੀਕ ਹੈ, ਤਾਂ ਪਹਿਲਾਂ ਤਾਂ ਬੇਟਾ ਆਪਾਂ ਪਤਾ ਕਰੀਏ ਵੀ ਕਿੰਨਾ ਕਿੰਨਾ ਸਮਾਂ ਲੈਂਦੀ ਆ ਉਹ, ਹੈ ਨਾ, ਵੀ ਸਮਾਂ, ਕੁੱਲ ਸਮਾਂ ਕਿੰਨਾ ਲੱਗਦਾ ਪਿਆ ਆ। ਪਹਿਲਾਂ ਆਪਾਂ ਲਾ ਦਿੰਨੇ ਆ, ਅਨੁਪਾਤ ਲਾ ਦਿੰਨੇ ਆ, ਸਮਾਂ ਦੂਰੀ, ਸਮਾਂ ਦੂਰੀ। ਸਮਾਂ ਜਿਹੜਾ ਅੱਸੀ ਕਿਲੋਮੀਟਰ ਪ੍ਰਤੀ ਘੰਟਾ, ਇੱਕ ਘੰਟੇ ਦੇ ਵਿੱਚ ਅੱਸੀ ਕਿਲੋਮੀਟਰ, ਤੇ ਕਿੰਨੇ ਸਮੇਂ ਦੇ ਵਿੱਚ ਇੱਕ ਸੌ ਵੀਹ ਕਿਲੋਮੀਟਰ, ਕਿਉਂਕਿ ਕੁੱਲ ਦੂਰੀ ਇੱਕ ਸੌ ਵੀਹ ਕਰਨੀ ਹੈ ਨਾ ਉਹਨੇ। ਤਾਂ ਪਹਿਲੇ ਦਾ ਇਹਦੇ ਨਾਲ ਸੰਬੰਧ, ਇਹਦੇ ਨਾਲ ਇਹਦੇ ਨਾਲ, ਅੱਸੀ ਐਕਸ ਬਰਾਬਰ ਏ ਇੱਕ ਸੌ ਵੀਹ, ਤਾਂ x ਬਰਾਬਰ ਏ ਇੱਕ ਸੌ ਵੀਹ ਬਟਾ ਅੱਸੀ। ਜ਼ੀਰੋ ਦੀ ਜ਼ੀਰੋ, ਚਾਰ ਚਾਰ ਤੀਏ ਬਾਰਾਂ, ਚਾਰ ਦੂਣੀ ਅੱਠ, ਇਹਦਾ ਮਤਲਬ ਤਿੰਨ ਬਟਾ ਦੋ, ਇੱਕ ਦਸ਼ਮਲਵ ਪੰਜ ਘੰਟੇ। ਇੱਕ ਦਸ਼ਮਲਵ ਪੰਜ ਘੰਟੇ ਦਾ ਮਤਲਬ ਬੇਟਾ ਇੱਕ ਘੰਟਾ, ਇੱਕ ਘੰਟਾ ਤੇ ਤੀਹ ਮਿੰਟ, ਠੀਕ ਹੈ, ਅੱਧੇ ਘੰਟੇ ਦੇ ਵਿੱਚ ਤੀਹ ਮਿੰਟ ਹੁੰਦੇ। ਇਹ ਬੇਟਾ ਕਨਸੈਪਟ ਤੁਹਾਨੂੰ ਪਤਾ ਹੋਣਾ ਚਾਹੀਦਾ ਆ, ਫਿਰ ਇਹ ਗੱਲਾਂ ਨਿਕਲਣਗੀਆਂ। ਠੀਕ ਹੈ, ਇੱਕ ਘੰਟਾ ਤੀਹ ਮਿੰਟ ਲੈਂਦੀ ਪਈ ਹੈ, ਠੀਕ ਹੈ, ਗੱਡੀ, ਤੇ ਕਹਿੰਦੇ ਦਸ ਪੰਜਾਹ ਤੇ ਚੱਲੀ, ਦਸ ਵੱਜ ਕੇ ਪੰਜਾਹ ਤੇ, ਹੈਨਾ, ਤੇ ਗਿਆਰਾਂ ਪੰਜਾਹ ਦੇ ਉੱਤੇ ਉਹਦਾ ਹੋ ਗਿਆ ਇੱਕ ਘੰਟਾ ਪੂਰਾ ਹੋ ਗਿਆ। ਗਿਆਰਾਂ ਵੱਜ ਕੇ ਪੰਜਾਹ ਮਿੰਟ ਤੇ, ਗਿਆਰਾਂ ਪੰਜਾਹ ਤੇ ਇੱਕ ਘੰਟਾ ਹੋ ਗਿਆ, ਤੇ ਅੱਗੇ ਬੇਟਾ ਤੀਹ ਮਿੰਟ ਹੋਰ ਚੱਲੀ ਉਹ। ਗਿਆਰਾਂ ਪੰਜਾਹ ਦੇ ਵਿੱਚ ਤੀਹ ਮਿੰਟ ਆਪਾਂ ਹੋਰ ਜੋੜਾਂਗੇ, ਜਦੋਂ ਦਸ ਮਿੰਟ ਜੋੜਾਂਗੇ ਬਾਰਾਂ ਵੱਜਣਗੇ, ਤਾਂ ਤੀਹ ਜਦੋਂ ਆਪਾਂ ਤੀਹ ਮਿੰਟ ਇਹਦੇ ਵਿੱਚ ਜੋੜਾਂਗੇ, ਗਿਆਰਾਂ ਪੰਜਾਹ ਦੇ ਵਿੱਚ ਤੀਹ ਮਿੰਟ ਜਦੋਂ ਜੋੜਾਂਗੇ, ਤਾਂ ਬਾਰਾਂ ਵੱਜ ਕੇ ਵੀਹ ਮਿੰਟ ਦੇ ਉੱਤੇ ਉਹ ਆਪਣੇ ਡੈਸਟੀਨੇਸ਼ਨ ਦੇ ਉੱਤੇ ਪਹੁੰਚ ਜੂਗੀ। ਆਪਾਂ ਆਲਟਰਨੇਟਿਵ ਆਨਸਰ ਚੈੱਕ ਕਰਦੇ ਹਾਂ। ਤਿੰਨ ਨੰਬਰ ਆਲਟਰਨੇਟਿਵ ਦੇ ਵਿੱਚ ਉਹ ਬੇਟਾ ਬਾਰਾਂ ਵੱਜ ਕੇ ਵੀਹ ਮਿੰਟ ਦੁਪਹਿਰ ਉੱਤਰ ਦਿੰਦਾ। ਇਹਨੂੰ ਐਜ਼ ਏ ਰਾਈਟ ਆਨਸਰ ਆਪਾਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਾਰਾਂ। ਠੀਕ ਹੈ, ਕੀ ਕਹਿੰਦਾ? ਕਹਿੰਦਾ ਇੱਕ ਰੇਲ ਗੱਡੀ ਤਿੰਨ ਸੌ ਕਿਲੋਮੀਟਰ ਦੀ ਦੂਰੀ ਪੰਜ ਘੰਟਿਆਂ ਵਿੱਚ ਤੈਅ ਕਰਦੀ ਹੈ, ਗੱਡੀ ਦੀ ਰਫ਼ਤਾਰ। ਤਾਂ ਬੇਟਾ ਇਹ ਤਾਂ ਬਹੁਤ ਸੌਖਾ ਫਾਰਮੂਲਾ, ਰਫ਼ਤਾਰ ਬਰਾਬਰ ਏ ਤੈਅ ਦੂਰੀ, ਤੈਅ ਦੂਰੀ ਬਟਾ ਸਮਾਂ। ਜੇ ਤੁਸੀਂ ਇਦਾਂ ਨਹੀਂ ਕਰਨਾ ਤੇ ਅਨੁਪਾਤ ਲਾਉਣਾ ਤਾਂ ਅਨੁਪਾਤ ਲਾ ਦਿਓ। ਤੈਅ ਦੂਰੀ ਦੂਰੀ ਸਮਾਂ, ਦੂਰੀ ਸਮਾਂ। ਠੀਕ ਹੈ ਬੇਟਾ, ਤਿੰਨ ਸੌ ਕਿਲੋਮੀਟਰ ਦੀ ਦੂਰੀ ਹੈ ਜਿਹੜੀ ਪੰਜ ਘੰਟਿਆਂ ਦੇ ਵਿੱਚ ਕਰਦੀ ਪਈ ਹੈ, ਤਾਂ ਦੂਰੀ ਆਪਾਂ ਪਤਾ ਕਰਨੀ ਹੈ ਤੇ ਇੱਕ ਘੰਟੇ 'ਚ ਦੂਰੀ ਪਤਾ ਕਰ ਲੈਣੀ ਹੈ ਬੇਟਾ, ਸਿੰਪਲ ਜਿਹੀ ਗੱਲ ਹੈਗੀ ਹੈ। ਠੀਕ ਹੈ, ਤਾਂ ਪੰਜ ਐਕਸ ਬਰਾਬਰ ਏ ਤਿੰਨ ਸੌ ਤੇ x ਬਰਾਬਰ ਏ ਪੰਜ ਨੇ ਇਹਦੇ ਨਾਲ ਕੱਟੇ ਜਾਣਾ, ਤਿੰਨ ਸੌ ਬਟਾ ਪੰਜ, ਪੰਜੂ ਛੀਕਾ ਤੀਹ, ਸੱਠ ਕਿਲੋਮੀਟਰ ਪ੍ਰਤੀ ਘੰਟਾ ਉੱਤਰ ਆ ਗਿਆ। ਤੇ ਇੱਥੇ ਵੀ ਬੇਟਾ ਜੇ ਤੁਸੀਂ ਆਹ ਫਾਰਮੂਲੇ ਨਾਲ ਚੱਲਦੇ ਤਾਂ ਤਿੰਨ ਸੌ ਬਟਾ ਪੰਜ ਇੱਥੇ ਵੀ ਸੱਠ ਹੀ ਆਉਣਾ ਸੀ। ਤਾਂ ਗੱਡੀ ਦੀ ਰਫ਼ਤਾਰ ਪੁੱਛਦਾ ਪਿਆ ਕੀ ਹੋਊਗੀ, ਸੱਠ ਕਿਲੋਮੀਟਰ ਪ੍ਰਤੀ ਘੰਟਾ ਸਾਡਾ ਉੱਤਰ ਆ ਗਿਆ। ਤਾਂ ਆ ਬੇਟਾ ਤਿੰਨ ਨੰਬਰ ਆਲਟਰਨੇਟਿਵ ਤੇ ਸੱਠ ਕਿਲੋਮੀਟਰ ਪ੍ਰਤੀ ਘੰਟਾ ਉੱਤਰ ਦਿੰਦਾ ਪਿਆ ਆ। ਠੀਕ ਹੈ, ਅੱਗੇ ਆ ਗਿਆ ਸਵਾਲ ਨੰਬਰ ਤੇਰਾਂ। ਇੱਕ ਬੱਸ ਸੱਠ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚਾਰ ਘੰਟੇ ਤੀਹ ਮਿੰਟ ਵਿੱਚ ਕਿੰਨੀ ਦੂਰੀ ਤੈਅ ਕਰੇਗੀ? ਬੇਟਾ ਜਾਂ ਤਾਂ ਇਹਦੇ ਘੰਟੇ ਬਣਾ ਲਓ ਜਾਂ ਮਿੰਟ ਬਣਾ ਲਓ, ਠੀਕ ਹੈ, ਇੱਕੋ ਹੀ ਗੱਲ ਹੈਗੀ ਹੈ। ਸੱਠ ਕਿਲੋਮੀਟਰ ਪ੍ਰਤੀ ਘੰਟਾ ਦੀ ਚਾਲ ਨਾਲ ਤੀਹ ਮਿੰਟ, ਚਾਰ ਘੰਟੇ ਤੀਹ ਮਿੰਟ ਵਿੱਚ ਕਿੰਨੀ ਦੂਰੀ ਤੈਅ ਕਰੇਗੀ? ਤਾਂ ਇੱਥੇ ਵੀ ਬੇਟਾ ਤੁਸੀਂ ਅਨੁਪਾਤ ਵਾਲਾ ਸੂਤਰ ਹੀ ਰੱਖੋ, ਸਮਾਂ ਦੂਰੀ ਸਮਾਂ ਦੂਰੀ। ਸਮਾਂ ਇੱਕ ਘੰਟਾ, ਕਿਉਂਕਿ ਸੱਠ ਕਿਲੋਮੀਟਰ ਪ੍ਰਤੀ ਘੰਟਾ ਦੂਰੀ ਤੈਅ ਕਰਦੀ ਪਈ ਸੱਠ ਕਿਲੋਮੀਟਰ। ਸਮਾਂ ਹੁਣ ਚਾਰ ਘੰਟੇ ਤੀਹ ਮਿੰਟ, ਕਿਉਂਕਿ ਸਮਾਂ ਇੱਥੇ ਘੰਟਿਆਂ 'ਚ ਹੈ, ਤੀਹ ਮਿੰਟ ਦੇ ਬੇਟਾ ਪੁਆਇੰਟ ਪੰਜ ਘੰਟੇ ਹੁੰਦੇ ਆ, ਸਾਢੇ ਚਾਰ ਘੰਟੇ ਹੋ ਗਏ ਨਾ, ਚਾਰ ਦਸ਼ਮਲਵ ਪੰਜ ਘੰਟੇ, ਤੇ ਦੂਰੀ x ਮੰਨ ਲੈਂਦੇ ਆਪਾਂ। ਤਾਂ ਇਹਦਾ ਪਹਿਲੇ ਦਾ ਚੌਥੇ ਨਾਲ, ਦੂਜੇ ਦਾ ਤੀਜੇ ਨਾਲ, ਇੱਕ x ਬਰਾਬਰ ਏ ਸੱਠ ਗੁਣਾ ਚਾਰ ਦਸ਼ਮਲਵ ਪੰਜ, ਆ ਦਸ਼ਮਲਵ ਦਾ ਹਟਾ ਦਿਓ, ਬਟਾ ਦਸ, ਪੰਜ ਦੂਣੀ ਦਸ, ਪੰਜੂ ਨਾਮ ਪੈਂਤਾਲੀ, ਦੋ ਤੇ ਤਿੰਨ ਤੇ ਤੀਹ, ਤਿੰਨ ਨਾਇਆ ਸਤਾਈ, ਨੌ ਜ਼ੀਰੋ ਜ਼ੀਰੋ ਨੌ ਤਿੰਨ ਸਤਾਈ ਬਰਾਬਰ ਏ ਦੋ ਸੌ ਸੱਤਰ ਕਿਲੋਮੀਟਰ। ਚਾਰ ਘੰਟੇ ਤੀਹ ਮਿੰਟ ਵਿੱਚ ਕਿੰਨੀ ਦੂਰੀ ਤੈਅ ਕਰ ਜੂਗੀ? ਦੋ ਸੌ ਸੱਤਰ ਕਿਲੋਮੀਟਰ। ਆਪਾਂ ਇਹ ਦੇਖਦੇ ਹਾਂ ਆਲਟਰਨੇਟਿਵ ਆਨਸਰ 'ਚ, ਤਿੰਨ ਨੰਬਰ ਆਲਟਰਨੇਟਿਵ ਦੇ ਵਿੱਚ ਬੇਟਾ ਦੋ ਸੌ ਸੱਤਰ ਕਿਲੋਮੀਟਰ ਆਨਸਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੌਦਾਂ। ਕੀ ਕਹਿੰਦਾ ਪਿਆ? ਕਹਿੰਦਾ ਇੱਕ ਰੇਲ ਗੱਡੀ ਪਝੱਤਰ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤਿੰਨ ਸੌ ਪੰਜਾਹ ਕਿਲੋਮੀਟਰ ਦੂਰੀ ਕਿੰਨੇ ਸਮੇਂ ਵਿੱਚ ਤੈਅ ਕਰੇਗੀ? ਇੱਥੇ ਵੀ ਬੇਟਾ ਉਹੀ ਸਮਾਂ, ਦੂਰੀ, ਸਮਾਂ, ਦੂਰੀ, ਠੀਕ ਹੈ। ਪਝੱਤਰ ਕਿਲੋਮੀਟਰ ਇੱਕ ਘੰਟੇ 'ਚ ਦੂਰੀ ਤੈਅ ਕਰਦੀ ਪਈ ਹੈ ਪਝੱਤਰ ਕਿਲੋਮੀਟਰ, ਆ ਦਿੱਤਾ ਹੀ ਹੋਇਆ ਸਾਨੂੰ। ਤੇ ਤਿੰਨ ਸੌ ਪੰਜਾਹ ਕਿਲੋ ਸਮਾਂ ਆਪਾਂ ਪਤਾ ਕਰਨਾ ਆ ਤੇ ਦੂਰੀ ਤਿੰਨ ਸੌ ਪੰਜਾਹ ਕਿਲੋਮੀਟਰ। ਬੇਟਾ ਉਹੀ ਪਹਿਲੇ ਦਾ ਚੌਥੇ ਨਾਲ ਤੇ ਦੂਜੇ ਦਾ ਤੀਜੇ ਨਾਲ, ਤਾਂ ਪਝੱਤਰ ਐਕਸ ਬਰਾਬਰ ਤੇ ਤਿੰਨ ਸੌ ਪੰਜਾਹ ਗੁਣਾ ਇੱਕ, ਠੀਕ ਹੈ। ਤਾਂ ਬੇਟਾ ਇਹ ਪੱਚੀ ਦੇ ਪਹਾੜੇ ਤੇ ਕੱਟ ਦਿੰਨੇ ਆਪਾਂ, ਕਿਉਂਕਿ ਇੱਧਰ ਜਾ ਕੇ ਇਹਨੇ ਕੱਟੇ ਜਾਣਾ ਆ, ਪਝੱਤਰ ਨੇ ਭਾਗ ਹੋ ਜਾਣਾ। ਪੱਚੀ ਤੇ ਪਝੱਤਰ, ਇਹ ਪੱਚੀ ਏਕਮ ਪੱਚੀ ਤੇ ਦਸ ਬਚ ਗਏ, ਪੱਚੀ ਚੌਕਾ ਸੌ। ਇਹ ਕੱਟਣਾ ਬੇਟਾ ਤੁਹਾਨੂੰ ਸਿੱਖਣਾ ਹੀ ਪੈਣਾ ਆ, ਠੀਕ ਹੈ। ਤਾਂ x ਬਰਾਬਰ ਏ ਚੌਦਾਂ ਬਟਾ ਤਿੰਨ ਘੰਟੇ, ਠੀਕ ਹੈ। ਤਾਂ ਚੌਦਾਂ ਬਟਾ ਤਿੰਨ ਨੂੰ ਤੁਸੀਂ ਸਹੀ ਬਟਿਆਂ 'ਚ ਵੀ ਉੱਤਰ ਦੇ ਸਕਦਾ। ਇਹ ਬੇਟਾ ਆਪਾਂ ਉੱਥੇ ਦੇਖਣਾ ਹੈ। ਤਿੰਨ ਚੌਕੇ ਬਾਰਾਂ, ਦੋ ਬਰਾਬਰ ਚਾਰ ਸਹੀ ਦੋ ਬਟਾ ਤਿੰਨ ਘੰਟੇ। ਇਹ ਵੀ ਚੌਦਾਂ ਬਟਾ ਤਿੰਨ ਹੀ ਹੈਗਾ ਬੇਟਾ, ਜਿਹਦੇ 'ਚ ਆਨਸਰ ਦਿੰਦਾ ਪਿਆ ਉਹ ਆਪਾਂ ਦੇਖ ਲੈਣਾ। ਤਾਂ ਬੇਟਾ ਚਾਰ ਇਹ ਇਹਨੇ ਕੀ ਕੀਤਾ, ਇਹਦੇ ਇਹਦੇ ਮਿੰਟ ਬਣਾ ਦਿੱਤੇ ਦੋ ਬਟਾ ਤਿੰਨ ਦੇ। ਚਾਰ ਘੰਟੇ ਬੇਟਾ ਪੂਰੇ ਆ, ਠੀਕ ਹੈ, ਚਾਰ ਘੰਟੇ ਪੂਰੇ ਤੇ ਦੋ ਬਟਾ ਤਿੰਨ ਨੂੰ ਜਦੋਂ ਅਸੀਂ ਸੱਠ ਨਾਲ ਗੁਣਾ ਕਰ ਦਵਾਂਗੇ ਤਾਂ ਇਹ ਮਿੰਟ ਬਣ ਜਾਣਗੇ। ਦੋ ਬਟਾ ਤਿੰਨ ਗੁਣਾ ਸੱਠ, ਤਿੰਨ ਤੇ ਵੀਹ, ਵੀਹ ਦੂਣਾ ਚਾਲੀ, ਤੇ ਚਾਰ ਸੀ ਦੋ ਘੰਟੇ, ਦੋ ਬਟਾ ਤਿੰਨ ਘੰਟੇ ਦਾ ਮਤਲਬ ਚਾਰ ਘੰਟੇ ਚਾਲੀ ਮਿੰਟ। ਇਹ ਬੇਟਾ ਤੁਸੀਂ ਮੌਕੇ ਦੇ ਉੱਤੇ ਦੇਖਣਾ ਆ ਵੀ ਉੱਤਰ ਕਿਵੇਂ ਦਿੰਦਾ ਪਿਆ ਆ, ਠੀਕ ਹੈ। ਆ ਚਾਰ ਨੰਬਰ ਆਲਟਰਨੇਟਿਵ ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ। ਅੱਗੇ ਬੇਟਾ ਅਗਲਾ ਸਵਾਲ ਆ ਗਿਆ, ਕਹਿੰਦਾ ਇੱਕ ਰੇਲ ਗੱਡੀ ਤਿੰਨ ਕਿਲੋਮੀਟਰ ਦੀ ਤਿੰਨ ਕਿਲੋਮੀਟਰ ਦੀ ਦੂਰੀ ਦੋ ਮਿੰਟ ਵਿੱਚ ਤੈਅ ਕਰਦੀ ਹੈ, ਛੇ ਘੰਟਿਆਂ ਵਿੱਚ ਰੇਲ ਗੱਡੀ ਕਿੰਨੀ ਦੂਰੀ ਤੈਅ ਕਰੇਗੀ? ਤਿੰਨ ਕਿਲੋਮੀਟਰ ਦੀ ਦੂਰੀ ਦੋ ਮਿੰਟ ਵਿੱਚ, ਠੀਕ ਹੈ ਬੇਟਾ। ਤਾਂ ਬੇਟਾ ਇੱਥੇ ਫੇਰ ਆਪਾਂ ਸਮਾਂ ਦੂਰੀ ਸਮਾਂ ਦੂਰੀ, ਬੇਟਾ ਸਮੇਂ ਦੇ ਯੂਨਿਟ ਸੇਮ ਰੱਖਣੇ ਆ। ਇਹ ਨਹੀਂ ਵੀ ਜੇ ਇੱਧਰ ਮਿੰਟ ਹੈ ਤਾਂ ਤੁਸੀਂ ਇੱਧਰਲੇ ਪਾਸੇ ਘੰਟੇ ਨਹੀਂ ਭਰ ਸਕਦੇ। ਛੇ ਘੰਟਿਆਂ 'ਚ ਮਿੰਟ ਬਣਾ ਲਓ ਤੁਸੀਂ, ਇੱਕ ਘੰਟੇ 'ਚ ਸੱਠ ਮਿੰਟ ਹੁੰਦੇ ਆ, ਸੱਠ ਗੁਣਾ ਛੇ ਤਾਂ ਤਿੰਨ ਸੌ ਸੱਠ, ਤਿੰਨ ਸੌ ਸੱਠ ਮਿੰਟ ਹੋ ਗਏ ਹੁਣ, ਕਿਉਂਕਿ ਇੱਧਰ ਸਮਾਂ ਮਿੰਟਾਂ ਦੇ ਵਿੱਚ ਹੈ, ਇੱਥੇ ਵੀ ਸਮਾਂ ਅਸੀਂ ਮਿੰਟਾਂ ਦੇ ਵਿੱਚ ਲਵਾਂਗੇ। ਤਿੰਨ ਸੌ ਸੱਠ ਮਿੰਟ 'ਚ ਦੂਰੀ x, ਤਾਂ ਦੋ ਐਕਸ ਪਹਿਲੇ ਦਾ ਚੌਥੇ ਨਾਲ ਗੁਣਾ, ਦੂਜੇ ਦੀ ਤੀਜੇ ਨਾਲ, ਦੋ ਐਕਸ ਬਰਾਬਰ ਏ ਤਿੰਨ ਗੁਣਾ ਤਿੰਨ ਸੌ ਸੱਠ, ਤਾਂ ਦੋ ਨੇ ਇੱਧਰ ਜਾ ਕੇ ਭਾਗ ਹੋ ਜਾਣਾ, ਦੋ ਇਹ ਕੱਟ ਦਿੰਦੇ ਆ, ਦੋ ਏਕਮ ਦੋ, ਦੋ ਅੱਠ ਸੋਲਾਂ, ਇੱਕ ਸੌ ਅੱਸੀ ਗੁਣਾ ਤਿੰਨ, ਤਾਂ x ਬਰਾਬਰ ਏ ਤਿੰਨ ਜ਼ੀਰੋ ਜ਼ੀਰੋ, ਤਿੰਨ ਅੱਠ ਚੌਵੀ, ਤਿੰਨ ਏਕਮ ਤਿੰਨ ਤੇ ਦੋ ਪੰਜ, ਪੰਜ ਸੌ ਚਾਲੀ ਮੀਟਰ।
ਪੰਜ ਸੌ ਚਾਲੀ ਕਿਲੋਮੀਟਰ, ਠੀਕ ਹੈ, ਕਿਲੋਮੀਟਰਾਂ ਦੇ ਵਿੱਚ ਹੈ ਨਾ ਆਨਸਰ, ਜਿਹਦੇ ਵਿੱਚ ਹੈ ਉਹੀ ਅਸੀਂ ਉੱਤਰ ਦਵਾਂਗੇ। ਤਾਂ ਛੇ ਘੰਟਿਆਂ ਵਿੱਚ ਰੇਲ ਗੱਡੀ ਕਿੰਨੀ ਦੂਰੀ ਤੈਅ ਕਰੇਗੀ? ਪੰਜ ਸੌ ਚਾਲੀ ਕਿਲੋਮੀਟਰ। ਤਾਂ ਤਿੰਨ ਨੰਬਰ ਆਲਟਰਨੇਟਿਵ ਦੇ ਵਿੱਚ ਪੰਜ ਸੌ ਚਾਲੀ ਕਿਲੋਮੀਟਰ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀ ਬੇਟਾ ਇਹਦਾ ਸਵਾਲ ਨੰਬਰ ਪੰਜ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।